Thank you रेपि सेक्शन

ਸ਼ੱਕੀ ਪੁਰਸ਼ਾਂ ਨੇ ਚੈਕਿੰਗ ਵਿਸਵਾਨ ਵਿੱਚ ਦਾਣਾ ਮੰਡੀ ਵਿੱਚ ਬਣੇ ਮੰਦਰ ਕੋਲ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਉਸ ਵਕਤ ਦੋ ਵਿਅਕਤੀਆਂ ਨੂੰ ਸ਼ੱਕੀ ਬਣਾ ਕੇ ਕਾਬੂ ਕੀਤਾ ਗਿਆ ਜਿਨ੍ਹਾਂ ਵਿਅਕਤੀ ਵਿੱਚ ਇੱਕ ਚਿੱਟਾ ਉਡਟਾ ਪਲਾਸਟਿਕ ਸੀ ਜਿਹਦੇ ਨੂੰ ਸ਼ੱਕੀ ਬਣਾ ਕੇ ਕਾਬੂ ਕਰਨ ਉਪਰੰਤ ਤਲਾਸ਼ੀ ਕੀਤੀ ਗਈ ਤਾਂ ਉਸ ਗੱਟੇ ਵਿੱਚੋਂ ਪੁਲਿਸ ਪਾਰਟੀ ਨੂੰ 6 ਕਿਲੋ 700 ਗ੍ਰਾਮ ਗੰজা ਬਰਾਮਿਆ ਜੋ ਇਹ ਦੋਨੇ ਵਿਅਕਤੀ ਜਿਨ੍ਹਾਂ ਪਰਸੋਂ ਗੰজা ਬਰਾਮਿਆ ਹੈ ਇਹਨਾਂ ਵਿੱਚੋਂ ਇੱਕ ਵਿਅਕਤੀ ਵਿਕਰਮ ਸਿੰਘ ਸੀਤਾਪੁਰ ਬਿਹਾਰ ਦਾ ਰਹਿਣ ਵਾਲਾ ਇਹ ਦੂਸਰਾ ਬਾષા ਪੁੱਤਰ ਕਾਲੀ ਜੈਤੋ ਰੋਡ ਚ ਮਹੀਕੋਟ ਪੁਰਾ ਦੇ ਰਹਿਣ ਵਾਲਾ ਇਹਨਾਂ ਦੋਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕਦਮਾ ਅਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਇਹਨਾਂ ਵਿੱਚੋਂ ਇੱਕ ਦੋਸ਼ੀ ਬਾષા ਪੁੱਤਰ ਕਾਲੀ ਵਾਸੀ ਕੋਟ ਖੂਰੋ ਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਹੈ ਜਿਸ ਦੇ ਵਿੱਚ ਇਸੇ ਪਹਿਲਾਂ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਸ ਤਰ੍ਹਾਂ ਜਿਲ੍ਹਾ ਫਰੀਦਕੋਟ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਹੋਰ ਵੀ ਸਖਤ ਕਾਰਵਾਈ ਕੀਤੀ ਜਾਂਦੀ ਰਹੇਗੀ